ਹਾਂ ਸਰ, ਕੀ ਕਹਿਣਾ ਚਾਹੁੰਦੇ ਜਿਹੜੀ ਇਹ ਚੈਕਿੰਗ ਕੀਤੀ ਜਾ ਰਹੀ ਹੈ?
ਇਹ ਸਾਡੀ ਰੈਗੂਲਰ ਜਿਹੜੀ ਹੈਗੀ ਵੀਕਲੀ ਚੈਕਿੰਗ ਹੁੰਦੀ ਹੈ, ਜਿਹਦੇ 'ਚ ਸਪੈਸ਼ਲ ਅਸੀਂ ਨਾਕਾਬੰਦੀ ਕਰਦੇ ਹਾਂ ਰਾਤ ਦੇ ਸਮੇਂ, ਔਰ ਇਹਦੇ 'ਚ ਅੱਧੀ ਰਾਤ ਤੋਂ ਬਾਅਦ ਤੱਕ ਜਿਹੜੇ ਹੈਗੇ ਨਾਕੇ ਫੰਕਸ਼ਨਲ ਕੀਤੇ ਜਾਂਦੇ ਨੇ, ਕਿਉਂਕਿ ਪੁਲਿਸ ਦਾ ਜਿਹੜਾ ਜ਼ਿਆਦਾ ਕੰਮ ਜਿਹੜਾ ਹੈਗਾ ਦਿਨ ਦੇ ਸਮੇਂ ਹੁੰਦਾ ਅਤੇ ਰਾਤ ਨੂੰ ਜਦੋਂ ਆਪਾਂ ਆਪਣੀ ਡਿਊਟੀ ਦੇ ਵਿੱਚ ਜਿਹੜੀ ਸੁਰੱਖਿਆ ਡਿਊਟੀ ਆ ਉਹਦੇ 'ਚ ਢਿੱਲੇ ਨਾ ਪਈਏ, ਕਿਉਂਕਿ ਲੋਕਾਂ ਦੀ ਆਵਾਜਾਈ ਲਗਭਗ ਗਿਆਰਾਂ ਵਜੇ ਤੱਕ ਸ਼ਹਿਰ ਦੇ ਵਿੱਚ ਚੱਲਦੀ ਰਹਿੰਦੀ ਹੈ। ਅੱਜ ਬਠਿੰਡੇ ਦੇ ਵਿੱਚ ਅਸੀਂ ਜਿਹੜੀ ਹੈਗੀ ਰਾਤ ਦੀ ਨਾਕਾਬੰਦੀ ਅਤੇ ਚੈਕਿੰਗ ਜਿਹੜੀ ਹੈਗੀ ਉਹਦੀ ਸੁਪਰਵਿਜ਼ਨ ਦੇ ਵਿੱਚ ਮੈਂ ਐਸਐਸਪੀ ਬਠਿੰਡਾ ਸਾਹਿਬ ਦੇ ਨਾਲ ਅੱਜ ਮੌਜੂਦ ਹਾਂ, ਅਤੇ ਇਹਦੇ ਨਾਲ ਸਾਡੇ ਜਿਹੜੇ ਮੁਲਾਜ਼ਮ ਰਾਤ ਨੂੰ ਡਿਊਟੀ ਦਿੰਦੇ ਨੇ ਉਹਨਾਂ ਦੀ ਜਿਹੜੀ ਹੈਗੀ ਹੌਸਲਾ ਅਫਜ਼ਾਈ ਵੀ ਹੁੰਦੀ ਹੈ ਅਤੇ ਉਹਨਾਂ ਦੀ ਡਿਊਟੀ ਦੇ ਵਿੱਚ ਜੇਕਰ ਕੋਈ ਕਮੀ ਪੇਸ਼ੀ ਹੈ ਉਹ ਅਸੀਂ ਸੁਧਾਰ ਵੀ ਸਕਦੇ ਹਾਂ ਜੋ ਸਾਡੇ ਧਿਆਨ ਦੇ ਵਿੱਚ ਆਉਂਦੀ ਹੈ।
ਮੁੱਖ ਮਕਸਦ ਕੀ ਹੈ?
ਮੁੱਖ ਮਕਸਦ ਇਹ ਹੈ ਕਿ ਇੱਕ ਤਾਂ ਰਾਤ ਨੂੰ ਜਿਹੜੇ ਲੋਕੀ ਘੁੰਮਦੇ ਨੇ ਉਹਨਾਂ ਦੀ ਸਿਕਿਉਰਿਟੀ ਜਿਹੜੀ ਹੈਗੀ ਉਹ ਪੁਖਤਾ ਤਰੀਕੇ ਨਾਲ ਹੋ ਸਕੇ, ਉਹਨਾਂ ਦੀ ਸੁਰੱਖਿਆ ਦੇ ਵਿੱਚ ਵਾਧਾ ਹੋ ਸਕੇ। ਇਸ ਮਕਸਦ ਦੇ ਨਾਲ ਜਿਹੜੇ ਹੈਗੇ ਇਹ ਨਾਕੇ ਸਾਡੇ ਵੱਲੋਂ ਲਗਾਏ ਜਾਂਦੇ ਨੇ। ਸਪੈਸ਼ਲ ਨਾਈਟ ਚੈਕਿੰਗ ਜਿਹੜੀ ਹੈਗੀ ਅਸੀਂ ਕਰਦੇ ਹਾਂ ਤਾਂ ਕਿ ਜਿਹੜੇ ਰਾਤ ਦੀ ਡਿਊਟੀ 'ਚ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਨੇ ਉਹ ਵੀ ਢਿੱਲੇ ਨਾ ਪੈਣ ਅਤੇ ਜਿਹੜੀ ਸਾਡੀ ਜਿਹੜੀ ਨਿਗਰਾਨੀ ਹੈ ਉਹ ਵੀ ਬਰਕਰਾਰ ਰਹੇ।
ਸਰ, ਸ਼ਹਿਰ ਦੇ ਵਿੱਚ ਹੀ ਹੈ ਕਿ ਜ਼ਿਲ੍ਹੇ ਭਰ 'ਚ?
ਇਹ ਜ਼ਿਲ੍ਹੇ ਭਰ 'ਚ ਕੀਤੀ ਗਈ ਹੈ, ਜਿਹਦੇ 'ਚ ਕਿ ਸਾਡੇ ਜਿਵੇਂ ਅੱਜ ਬਠਿੰਡਾ ਜ਼ਿਲ੍ਹੇ ਦੇ ਵਿੱਚ ਹਾਈਟੈਕ ਨਾਕੇ ਅਤੇ ਕੁਝ ਥਾਣੇ ਵੀ ਚੈੱਕ ਕੀਤੇ ਜਾਣਗੇ। ਜਿਹੜੇ ਹੁਣ ਆਪਾਂ ਇਸ ਟਾਈਮ ਪ੍ਰੈਜ਼ੈਂਟਲੀ ਘੋੜਾ ਚੌਂਕ ਜਿਹੜਾ ਨਾਕਾ ਹੈਗਾ ਸ਼ਹਿਰ ਦੇ ਵਿੱਚ, ਉਹਦੇ 'ਤੇ ਅਸੀਂ ਖੜ੍ਹੇ ਹਾਂ, ਅਤੇ ਇਸ ਤਰੀਕੇ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਜ਼ਿਲ੍ਹੇ ਦੀਆਂ ਹਰਿਆਣੇ ਦੇ ਨਾਲ ਕੁਛ ਜਿਹੜੇ ਸੈਂਸਟਿਵ ਸੜਕਾਂ ਨੇ ਜਾਂ ਨਾਕੇ ਨੇ, ਇਸ ਤੋਂ ਇਲਾਵਾ ਜਿਹੜੇ ਪੰਜਾਬ ਦੇ ਲਾਗਲੇ ਜ਼ਿਲ੍ਹੇ ਫਰੀਦਕੋਟ, ਬਰਨਾਲਾ, ਮਾਨਸਾ ਅਤੇ ਆਪਣਾ ਮੁਕਤਸਰ ਨੇ, ਉਹਨਾਂ ਦੇ ਜਿਹੜੇ ਡਿਸਟ੍ਰਿਕਟ ਦੀ ਬਾਊਂਡਰੀ 'ਤੇ ਜਿਹੜੇ ਨਾਕੇ ਲੱਗੇ ਨੇ ਉਹ ਵੀ ਚੈੱਕ ਕੀਤੇ ਜਾਣਗੇ।
ਕਿੰਨੀ ਕੁ ਜ- ਜਗ੍ਹਾ ਲਾਏ ਜਾਂ ਕਿੰਨੀ ਕੁ ਫੋਰਸ ਲਾਈ ਹੈ ਸਰ?
ਇਹਦੇ 'ਚ ਹੁਣ ਐਸਐਸਪੀ ਬਠਿੰਡਾ ਸਾਹਿਬ ਨੇ ਮੈਨੂੰ ਦੱਸਿਆ ਕਿ ਇਹਦੇ 'ਚ ਕੁੱਲ ਇੱਕ ਸੌ ਪੱਚੀ ਦੇ ਕਰੀਬ ਜਿਹੜੇ ਪੁਲਿਸ ਮੁਲਾਜ਼ਮ ਨੇ ਐਕਟਿਵ ਡਿਊਟੀ 'ਤੇ ਹੈਗੇ ਨੇ। ਇਸ ਤੋਂ ਇਲਾਵਾ ਜਿਹੜੇ ਥਾਣਿਆਂ ਦੇ ਵਿੱਚ ਜਿਹੜੀ ਨਾਈਟ ਮੁਨਸ਼ੀ ਅਤੇ ਡਿਊਟੀ ਅਫਸਰ ਦੀ ਜਿਹੜੀ ਉਹ ਹੈਗੀ ਹੈ ਫੋਰਸ ਹੈ, ਉਹ ਵੀ ਮੌਜੂਦ ਹੈ, ਜਿਹੜੀ ਕਿ ਇਸ ਜਨਰਲੀ ਜਿਹੜੀ ਹੈਗੀ ਥਾਣਿਆਂ ਦੇ ਵਿੱਚ ਕੰਮਕਾਰ ਗਿਆਰਾਂ ਬਾਰਾਂ ਵਜੇ ਤੱਕ ਚੱਲਦਾ ਰਹਿੰਦਾ।